ਸਤਿ ਸ਼੍ਰੀ ਅਕਾਲ। ਜਿਸ ਚੀਜ਼ ਦਾ ਇੰਤਜ਼ਾਰ ਸੀ ਉਹ ਖਤਮ ਹੋ ਚੁੱਕਿਆ। E T T ਉਨਾਹਠ ਚੁਰਾਨਵੇਂ ਵਾਸਤੇ ਪੰਜਾਬ ਦੇ ਮੁੱਖ ਮੰਤਰੀ ਸੀ ਐਮ ਭਗਵੰਤ ਮਾਨ ਸਿੰਘ ਨੇ ਇੱਕ ਵੱਡੀ ਜਿਹੜੀ ਤੁਹਾਨੂੰ ਖੁਸ਼ਖਬਰੀ ਦਿੱਤੀ ਹੈਗੀ ਆ। ਕੀ ਹੈਗੀ ਉਸ ਖੁਸ਼ਖਬਰੀ, ਸਾਰੀ ਆਪਾਂ ਤੁਹਾਡੇ ਨਾਲ ਗੱਲ ਸ਼ੇਅਰ ਕਰਨ ਲੱਗੇ ਆ। ਉਸ ਤੋਂ ਪਹਿਲਾਂ ਤੁਸੀਂ ਚੈਨਲ ਤੇ ਨਵੇਂ ਹੈਗੇ ਹੋ, ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਦਾ ਬਟਨ ਦਬ ਲਓ। ਬਹੁਤ ਹੀ ਘੱਟ ਸਮੇਂ ਦੇ ਵਿੱਚ ਤੁਹਾਨੂੰ ਇਹ ਡਿਸੀਜਨ ਮਿਲ ਚੁੱਕਿਆ। ਸੋ ਆਪਾਂ ਗੱਲ ਕਰਦੇ ਹਾਂ ਕਿ ਜਿਵੇਂ ਤੁਹਾਨੂੰ ਪਤਾ ਵੀ E T T ਉਨਾਹਠ ਚੁਰਾਨਵੇਂ ਭਰਤੀ ਦਾ ਜਿਹੜਾ ਪੇਪਰ A C, Punjabi paper A, ਉਹ ਰੱਦ ਹੋ ਗਿਆ ਸੀ। ਉਹਦਾ ਨਵਾਂ syllabus ਦੀ ਜਿਹੜੀ ਵੇਟ ਸੀ, ਨਵਾਂ syllabus ਆ ਚੁੱਕਿਆ। ਨਵੇਂ syllabus ਦੇ ਅਕੋਰਡਿੰਗ ਪੇਪਰ ਕਦ ਹੋਣ ਜਾ ਰਿਹਾ, ਸਾਰੀ ਗੱਲ ਦੱਸਾਂਗੇ। ਬਿਲਕੁਲ ਫ੍ਰੀ ਦੇ ਵਿੱਚ ਕਿਵੇਂ ਤਿਆਰੀ ਤੁਸੀਂ ਐਮ ਸੀ ਕਿਊ ਰਾਹੀਂ, ਆਪਣੀਆਂ ਵੀਡੀਓ ਰਾਹੀਂ ਕਰ ਸਕਦੇ ਹੋ ਨਵੇਂ syllabus ਦੇ ਪੈਟਰਨ ਦੇ ਅਨੁਸਾਰ। ਤੁਹਾਡੇ ਕੋਲ ਲਾਸਟ ਚਾਂਸ ਆ ਜ਼ਿੰਦਗੀ ਦਾ, ਕਹਿੰਦੇ ਵੀ ਨੌਕਰੀ ਲੱਗਣ ਦਾ ਚਾਂਸ ਹੈ ਸਭ ਤੋਂ ਵੱਡਾ ਇਹ ਤੁਹਾਡੇ ਵਾਸਤੇ ਹੈਗਾ। ਜਿਨ੍ਹਾਂ ਨੇ ਇਸ ਪੇਪਰ ਨੂੰ ਕੁਆਲੀਫਾਈ ਨਾ ਕੀਤਾ ਤਾਂ ਕਹਿਣ ਦਾ ਮਤਲਬ ਵੀ ਉਹ ਕਿਤੇ ਨਾ ਕਿਤੇ ਹਮੇਸ਼ਾ ਹੀ ਪਛਤਾਉਂਦੇ ਰਹਿ ਜਾਣਗੇ। ਸੋ ਆਪਾਂ ਗੱਲ ਕਰਾਂਗੇ ਤਿਆਰੀ ਫ੍ਰੀ ਕਿਵੇਂ ਕਰਨੀ ਹੈ। syllabus ਜਿਹੜਾ ਨਵਾਂ ਪਹਿਲਾਂ ਉਹ ਡਿਸਕਸ ਕਰ ਲੈਂਦੇ ਹਾਂ, ਜਿਹੜਾ ਕਿ ਮਾਨ ਸਰਕਾਰ ਵੱਲੋਂ ਰਿਲੀਜ਼ ਕਰ ਦਿੱਤਾ ਗਿਆ। ਪੇਪਰ ਬਾਰੇ ਵੀ ਗੱਲ ਕਰਾਂਗੇ ਕਦੋਂ ਹੋਣ ਜਾ ਰਿਹਾ। ਜਿਵੇਂ ਕਿ ਤੁਹਾਨੂੰ ਪਤਾ ਹਾਈ ਕੋਰਟ ਨੇ ਇਹ ਗੱਲ ਕਹਿ ਦਿੱਤੀ ਸੀ ਕਿ ਤਿੰਨ ਮਹੀਨਿਆਂ ਦੇ ਅੰਦਰ ਪੇਪਰ ਹੋਏਗਾ, ਪਰ ਉਸ ਦਾ syllabus ਆਲਰੇਡੀ ਪਾ ਦਿੱਤਾ ਗਿਆ। ਦੇਖੋ ਤੁਸੀਂ, ਬਿਲਕੁਲ ਲੇਟੈਸਟ ਹੈ, ਅਠਾਰਾਂ ਤਰੀਕ ਨੂੰ ਬਿਲਕੁਲ ਇਹ ਅਫੀਸ਼ੀਅਲ syllabus ਹੈਗਾ। ਤੁਸੀਂ ਅਫੀਸ਼ੀਅਲ ਵੈਬਸਾਈਟ ਤੇ ਜਾ ਕੇ ਵੀ ਦੇਖ ਸਕਦੇ ਹੈਗੇ ਹੋ, ਆਹ ਸਾਰਾ ਚੈੱਕ ਕਰ ਸਕਦੇ ਹੋ। ਜਿਹੜਾ ਇਹਨਾਂ ਨੇ ਪਿਛਲੀਆਂ ਗੱਲਾਂ ਲਿਖੀਆਂ ਆਪਾਂ ਨਹੀਂ ਦੁਹਰਾਵਾਂਗੇ। ਤੁਸੀਂ ਦੇਖ ਸਕਦੇ ਹੋ, ਭਰਤੀ ਪੇਪਰ ਇੱਕ ਪੰਜਾਬੀ ਭਾਸ਼ਾ ਦੁਬਾਰਾ ਲਿਆ ਜਾਣਾ ਹੈ ਤੇ ਇਸ ਮੰਤਵ ਨਾਲ ਇੱਥੇ ਮੈਂ ਤੁਹਾਨੂੰ ਸ਼ੋਅ ਕਰ ਦਿੰਦਾ। ਇੱਥੇ ਨੇ ਲਿਖਿਆ, ਕਹਿੰਦੇ ਵੀ ਇਸ ਮੰਤਵ ਨਾਲ E T T ਉਨਾਹਠ ਚੁਰਾਨਵੇਂ paper A Punjabi ਭਾਸ਼ਾ ਦਾ syllabus ਵੈਬਸਾਈਟ ਤੇ, ਆਹ ਵਾਲੀ ਵੈਬਸਾਈਟ ਹੈ, ਤੁਸੀਂ ਆਪ ਵੀ ਚੈੱਕ ਕਰ ਸਕਦੇ ਹੋ। ਇਹ syllabus ਕਿਵੇਂ ਲੈਣਾ ਮੈਂ ਤੁਹਾਨੂੰ ਦੱਸੂਗਾ, ਬਿਲਕੁਲ ਤੁਹਾਡੇ ਫੋਨ 'ਚ ਹੀ ਹੈ, ਕਿੱਥੋਂ ਤੁਸੀਂ ਡਾਊਨਲੋਡ ਕਰਨਾ, ਕਿਵੇਂ ਸਾਰਾ ਚੈੱਕ ਕਰਨਾ syllabus, ਠੀਕ ਹੈ। ਆ ਦੇਖ ਸਕਦੇ ਹੋ, ਅਫੀਸ਼ੀਅਲ ਅਠਾਰਾਂ ਤਰੀਕ ਦਾ ਨੋਟਿਸ ਹੈਗਾ, ਅੱਜ ਉੱਨੀ ਮਈ ਹੈਗੀ ਆ। ਦੇਖੋ ਜੀ, ਨਵਾਂ syllabus ਤੁਹਾਡੇ ਸਾਹਮਣੇ ਆ ਚੁੱਕਿਆ। ਇਹ ਪੇਪਰ ਇੱਕ ਹੈਗਾ, ਪੇਪਰ ਇੱਕ ਪੇਪਰ ਇੱਕ ਤੁਸੀਂ ਦੇਖ ਸਕਦੇ ਹੋ, ਜਿਹਨੂੰ ਅਸੀਂ ਸੌ ਅੰਕਾਂ ਦਾ ਪੇਪਰ ਕਹਿੰਦੇ ਆ। ਪਹਿਲਾਂ ਵੀ ਸੌ ਦਾ ਸੀ, ਹੁਣ ਵੀ ਸੌ ਦਾ। ਇਹਦੇ ਚੋਂ ਪੰਜਾਹ ਅੰਕ ਲੈਣੇ ਹੈਗੇ ਆ ਤੁਸੀਂ। ਪਹਿਲਾਂ ਜਿਹੜਾ syllabus 'ਚ ਕੁਝ ਹੋਰ ਫਰਕ ਸੀ, ਇਸ ਵਾਰ ਹੋਰ ਫਰਕ ਹੈਗਾ। ਇਸ ਵਾਰ ਤੁਸੀਂ ਦੇਖ ਸਕਦੇ ਹੋ, ਇਹਦੇ 'ਚ ਪਹਿਲਾ ਟੌਪਿਕ ਹੈ ਭਾਸ਼ਾ ਤੇ ਉਪਭਾਸ਼ਾ, ਜਿਹੜਾ ਕਿ ਆਪਣਾ ਆਲਰੇਡੀ YouTube ਤੇ ਫ੍ਰੀ ਚੱਲ ਰਿਹਾ। ਕਿੱਥੇ ਚੱਲ ਰਿਹਾ, ਸਾਰਾ ਕੁਝ ਦੱਸਾਂਗੇ ਤੁਹਾਨੂੰ। ਇਸ ਤੋਂ ਬਾਅਦ ਲਿਪੀ, ਗੁਰਮੁਖੀ ਲਿਪੀ ਤੁਸੀਂ ਦੇਖਦੇ ਹੋ, ਧੁਨੀ ਬੋਧ, ਸ਼ਬਦ ਬੋਧ, ਵਾਕ ਬੋਧ, ਠੀਕ ਆ, ਅਰਥ ਬੋਧ, ਅੱਗੇ ਜਿਹੜਾ ਲਿੰਗ ਬਚਨ, ਪੰਜਾਬੀ ਜੋੜ ਸ਼ਬਦ, ਸਭ ਕੁਝ ਕਿਵੇਂ ਕਰਨਾ। ਤੇ ਉਸ ਤੋਂ ਬਾਅਦ ਦੂਜਾ ਪੰਜਾਬੀ ਸਾਹਿਤ ਦਾ ਟੌਪਿਕ, ਇਹ ਬਾਰੇ ਵੀ ਇਹਦੇ ਬਾਰੇ ਵੀ ਤੁਹਾਨੂੰ ਦੱਸਣ ਜਾ ਰਹੇ ਹਾਂ, ਠੀਕ ਹੈ। ਪਿਛਲੇ ਸਾਲ 'ਚ ਆਪਾਂ ਇੱਕ ਪੇਡ ਕੋਰਸ ਰਾਹੀਂ ਤਿਆਰੀ ਕਰਾਈ ਸੀ, ਉਸੇ ਪੇਡ ਕੋਰਸ ਨੂੰ ਆਪਾਂ ਮੋਡੀਫਾਈ ਵੀ ਕੀਤਾ ਗਿਆ। ਤੁਸੀਂ ਦੇਖੋਗੇ ਕਿ ਤੁਸੀਂ ਸਬੂਤ ਦੇ ਸਕਦੇ ਹੋ, ਸੌ ਦੇ ਵਿੱਚੋਂ ਅੱਸੀ ਕੁਐਸਚਨ ਡਾਇਰੈਕਟ ਜਿਹੜੇ ਆਪਣੇ ਉਸ ਪੇਡ ਕੋਰਸ 'ਚ ਆਈ ਸੀ, ਉਹ ਵੀ ਤੁਹਾਨੂੰ ਸਾਰੀ ਗੱਲ ਦੱਸਾਂਗੇ। ਸੋ ਉਸ ਤੋਂ ਪਹਿਲਾਂ ਮੈਂ ਇੱਕ ਚੀਜ਼ ਹੋਰ ਤੁਹਾਨੂੰ ਦੱਸਦਾ, ਇਹ syllabus ਤੁਹਾਡੇ ਸਾਹਮਣੇ ਆ ਚੁੱਕਿਆ। ਤੁਸੀਂ ਸਕਰੀਨਸ਼ਾਟ ਵੀ ਲੈ ਸਕਦੇ ਹੋ। ਜੇਕਰ ਤੁਸੀਂ ਇਹਦੀ ਕਾਪੀ ਡਾਊਨਲੋਡ ਕਰਨਾ ਚਾਹੁੰਦੇ ਹੋ, ਆਪਣੇ ਟੈਲੀਗ੍ਰਾਮ ਤੇ ਜਾ ਕੇ ਜਾਂ ਆਪਣੇ ਐਪ ਦੇ ਉੱਪਰ ਜਾ ਕੇ ਤੁਸੀਂ ਲੈ ਸਕਦੇ ਹੋ syllabus, ਮੈਂ ਤੁਹਾਨੂੰ ਦੱਸ ਦਿੰਦਾ। ਤੇ ਫ੍ਰੀ ਦੇ ਵਿੱਚ ਤਿਆਰੀ ਕਿਵੇਂ ਕਰਨੀ ਹੈ, ਉਹ ਵੀ ਤੁਹਾਨੂੰ ਬਹੁਤ ਜਲਦੀ ਦੱਸਣ ਜਾ ਰਿਹਾ। ਹਾਂ, ਇੱਕ ਗੱਲ ਹੋਰ ਇਹਨਾਂ ਨੇ ਲਿਖਿਆ ਸਪੈਸ਼ਲ, ਇਹ syllabus ਤੋਂ ਪਹਿਲਾਂ ਇਹਨਾਂ ਨੇ ਇੱਕ ਗੱਲ ਲਿਖੀ ਹੈ ਵੀ ਜਿਹੜਾ ਲਿਖਤੀ ਪੇਪਰ ਆ ਤੁਹਾਡਾ ਹੁਣ ਕਦੋਂ ਲਿਆ ਜਾਣਾ। ਪੇਪਰ ਦੀ ਜਿਹੜੀ ਜਲਦੀ ਹੀ ਡੇਟ ਅਨਾਉਂਸ ਕਰ ਦਿੱਤੀ ਹੈਗੀ ਪਬਲਿਕ ਨੋਟਿਸ ਦੇ ਰਾਹੀਂ। ਜਿਨ੍ਹਾਂ ਨੂੰ ਇਹ ਲੱਗਦਾ ਕਿ ਸਾਨੂੰ ਨਹੀਂ ਪਤਾ ਲੱਗਣਾ ਪੇਪਰ ਕਦੋਂ ਆ, ਪੇਪਰ ਕਿਤੇ ਲੇਟ ਨਾ ਚਲਾਏ, ਪੇਪਰ ਕਿਤੇ ਨਿਕਲ ਨਾ ਜਾਵੇ, ਤਾਂ ਉਹ ਹੁਣੇ ਹੀ M S W study YouTube channel ਨੂੰ ਸਬਸਕ੍ਰਾਈਬ ਕਰ ਲਓ। ਤੁਹਾਡੇ ਤੱਕ ਹਰ ਇੱਕ ਇਨਫੋ ਮਿਲਦੀ ਰਹੂਗੀ E T T ਉਨਾਹਠ ਚੁਰਾਨਵੇਂ ਦੀ। ਤੁਸੀਂ ਆਹ ਚੱਕੋ, ਤੁਹਾਡੇ ਵਾਸਤੇ ਯਾਰ ਸਾਰਾ ਕੁਝ ਹੀ ਕੰਪਲੀਟ ਕਰ ਦਿੱਤਾ ਆਪਾਂ ਇੱਕ ਦੋ ਦਿਨਾਂ ਦੇ ਵਿੱਚ ਹੀ।
ਜੇਕਰ ਤੁਸੀਂ ਚਾਹੁੰਦੇ ਹੋ ਕਿ ਯਾਰ ਜ਼ਿਆਦਾ ਮੱਥਾ ਨਾ ਮਾਰਿਆ ਜਾਵੇ, ਸਾਰੇ ਦਾ ਸਾਰਾ ਕੰਟੈਂਟ, ਚਾਹੇ ਉਹ ਥਿਉਰੀ 'ਚ ਹੈ, ਚਾਹੇ ਉਹ ਐਮਸੀਕਿਊ ਹੈਗੇ ਆ, ਚਾਹੇ ਵੀਡੀਓ ਲੈਕਚਰ ਸੁਣਨ ਵਾਸਤੇ ਆ, ਸਾਰੇ ਦਾ ਸਾਰਾ ਕੰਟੈਂਟ ਇੱਕ ਜਗ੍ਹਾ ਤੇ ਹੀ ਮਿਲ ਜੇ, ਤਾਂ ਆਪਾਂ ਆਹ ਕੋਰਸ ਅੱਜ ਹੀ ਲਾਂਚ ਕੀਤਾ ਗਿਆ। ਸਿਰਫ ਸੱਤ ਸੌ ਰੁਪਏ ਦਾ ਕੋਰਸ ਆ, ਪਰ ਇਹ ਸੱਤ ਸੌ ਦਾ ਵੀ ਨਹੀਂ, ਇਹ ਤੇ ਤੁਹਾਨੂੰ ਆਲਰੇਡੀ ਹੀ ਦੋ ਹਜ਼ਾਰ ਦਾ ਕੋਰਸ ਤੇਰਾਂ ਪਰਸੈਂਟ, ਕਹਿਣ ਦਾ ਵੀ ਤੇਰਾਂ ਸੌ ਰੁਪਏ ਤੁਹਾਨੂੰ ਆਫ ਦਿੱਤਾ ਜਾ ਰਿਹਾ, ਪਰ ਤੇਰਾਂ ਸੌ ਆਫ ਕਰਨ ਤੋਂ ਬਾਅਦ ਵੀ ਤੁਹਾਨੂੰ ਦੋ ਸੌ ਰੁਪਇਆ ਹੋਰ ਆਫ ਦਿੱਤਾ ਜਾ ਰਿਹਾ। ਸਿਰਫ ਦੋ ਦਿਨਾਂ ਵਾਸਤੇ ਤੁਹਾਨੂੰ ਇਹ ਕੋਰਸ ਦੇ ਵਿੱਚ ਤੁਹਾਨੂੰ ਇੱਕ ਜਿਹੜੀ ਕੂਪਨ ਦਿੱਤਾ ਗਿਆ ਦੋ ਸੌ ਦਾ, ਪਹਿਲੇ ਤੀਹ ਸਟੂਡੈਂਟਾਂ ਨੂੰ ਕੂਪਨ ਦਿੱਤਾ ਗਿਆ, ਠੀਕ ਹੈ। ਉਹ ਕੂਪਨ ਕਿਵੇਂ ਯੂਜ਼ ਕਰਨਾ ਮੈਂ ਤੁਹਾਨੂੰ ਦੱਸ ਦਿੰਦਾ। ਸੱਤ ਸੌ ਦਾ ਕੋਰਸ ਸਿਰਫ ਪੰਜ ਸੌ ਦੇ ਵਿੱਚ, ਜਿਹਦੇ ਵਿੱਚ ਤੁਹਾਨੂੰ ਨਵੇਂ syllabus ਦੇ ਅਕੋਰਡਿੰਗ ਹਰ ਇੱਕ ਟੌਪਿਕ ਤੁਹਾਨੂੰ ਥਿਉਰੀ 'ਚ, ਹਰ ਇੱਕ ਟੌਪਿਕ ਦਾ ਤੁਹਾਨੂੰ ਐਮਸੀਕਿਊ, ਹਰੇਕ ਟੌਪਿਕ ਤੇ ਤੁਹਾਨੂੰ ਵੀਡੀਓ ਲੈਕਚਰ ਬਣਿਆ ਮਿਲੂਗਾ। ਉਹ ਵੀ ਤੁਹਾਨੂੰ ਦਿਖਾ ਦਿੰਦੇ ਆ ਕਿਵੇਂ ਤੁਸੀਂ ਕੋਰਸ ਪਰਚੇਜ ਕਰ ਸਕਦੇ ਹੋ। ਫ੍ਰੀ ਵਾਲੀਆਂ ਵੀਡੀਓ ਐਂਡ 'ਚ ਤੁਹਾਨੂੰ ਸਾਰਾ ਕੁਝ ਦੱਸਦੇ ਆ। ਇਸ ਕੋਰਸ ਲਈ ਤੁਸੀਂ ਆ app M S W study Play Store 'ਤੇ ਜਾ ਕੇ ਸਰਚ ਮਾਰ ਤੇ ਡਾਊਨਲੋਡ ਕਰੋ, ਜਾਂ ਇਸ ਵੀਡੀਓ ਦੇ ਡਿਸਕ੍ਰਿਪਸ਼ਨ ਤੁਹਾਨੂੰ ਲਿੰਕ ਮਿਲ ਜਾਊ। ਉੱਥੇ ਤੁਸੀਂ ਜਾਓਗੇ, ਨੀਚੇ ਕੋਰਸ ਦੀ ਆਪਸ਼ਨ ਹੋਊਗੀ, ਕੋਰਸ ਤੇ ਕਲਿੱਕ ਕਰੋਗੇ, ਉੱਪਰ ਸਰਚ ਬਾਕਸ 'ਚ ਲਿਖੋਗੇ E T T ਉਨਾਹਠ ਚੁਰਾਨਵੇਂ, ਤੁਹਾਡੇ ਅੱਗੇ ਕੋਰਸ ਆ ਜਾਏਗਾ। ਇਸ ਕੋਰਸ ਤੇ ਕਲਿੱਕ ਕਰੋਗੇ, ਉੱਪਰ ਤੁਹਾਨੂੰ ਇੱਥੇ ਦਿਖੇਗਾ ਕੰਟੈਂਟ। ਕੂਪਨ ਯੂਜ਼ ਪਹਿਲਾਂ ਨਹੀਂ ਕਰਨਾ ਤੁਸੀਂ, ਕੂਪਨ ਬਾਅਦ ਯੂਜ਼ ਕਰਨਾ। ਪਹਿਲਾਂ ਉੱਪਰ ਕੰਟੈਂਟ ਤੇ ਜਾਓ, ਕੰਟੈਂਟ ਤੇ ਜਾ ਕੇ ਤੁਸੀਂ ਡੈਮੋ ਕਲਾਸ ਚੈੱਕ ਕਰੋ। ਡੈਮੋ ਕਲਾਸ ਤੋਂ ਪਹਿਲਾਂ ਤੁਹਾਨੂੰ ਉੱਥੇ syllabus ਮਿਲ ਜਾਊਗਾ। ਇੱਥੋਂ ਜਾ ਕੇ ਆਪਣਾ syllabus ਤੁਸੀਂ ਦੇਖ ਸਕਦੇ ਹੋ, ਡਾਊਨਲੋਡ ਕਰ ਸਕਦੇ ਹੋ। ਕੰਪਲੀਟ syllabus ਤੁਹਾਨੂੰ ਸਾਰਾ ਮਿਲ ਜਾਊਗਾ। ਤੇ syllabus ਤੋਂ ਬਾਅਦ ਤੁਸੀਂ ਦੇਖ ਲਓ, ਜਿਵੇਂ syllabus ਦਿੱਤਾ ਉਵੇਂ ਪੈਟਰਨਸ ਤੁਹਾਨੂੰ ਕਲਾਸਾਂ ਦੇ ਬਣੇ ਮਿਲਣਗੇ, ਸਾਰਾ ਕੁਝ, ਠੀਕ ਹੈ। ਦੇਖੋ ਸਕਦੇ ਹੋ ਆਧੁਨਿਕ ਪੰਜਾਬੀ, ਸਾਰਾ ਕੁਝ ਇਦਾਂ ਮਿਲੇਗਾ। ਇਸ ਤੋਂ ਇਲਾਵਾ ਤੁਹਾਨੂੰ ਇੱਥੇ ਡੈਮੋ ਕਲਾਸ ਮਿਲੇਗੀ, ਡੈਮੋ ਕਲਾਸ ਚੈੱਕ ਕਰੋ। ਡੈਮੋ ਕਲਾਸ ਚੈੱਕ ਕਰਨ ਤੋਂ ਬਾਅਦ ਹੀ ਤੁਸੀਂ ਜਿਹੜਾ ਤੁਸੀਂ ਜਦੋਂ ਵੀ ਇਸ ਕੂਪਨ ਤੇ ਕਲਿੱਕ ਕਰੋਗੇ, ਕੂਪਨ ਤੀਹ ਕੂਪਨ ਦਿੱਤੇ ਗਿਆ, ਨੀਚੇ ਜਿਹੜੀ ਫੀਸ ਤੁਹਾਡੀ ਘੱਟ ਕੇ ਕੂਪਨ ਡਨ ਹੋ ਗਿਆ, ਫੀਸ ਪੰਜ ਸੌ ਰਹਿ ਜਾਏਗੀ। ਉਸ ਤੋਂ ਬਾਅਦ ਤੁਸੀਂ ਬਾਏ ਕਰ ਲਓਗੇ। ਇੱਥੇ ਤੁਹਾਨੂੰ ਫੀਸ ਪੇ ਕਰਨ ਦੇ ਲਈ, ਕੋਰਸ ਬਾਏ ਕਰਨ ਦੇ ਲਈ ਤੁਹਾਨੂੰ ਕਈ ਤਰ੍ਹਾਂ ਦੇ ਮੈਥਡ ਮਿਲ ਜਾਂਦੇ, ਗੂਗਲ ਪੇ, ਫੋਨ ਪੇ, ਪੇਟੀਐਮ। ਇਸ ਤੋਂ ਇਲਾਵਾ ਤੁਹਾਨੂੰ ਡੈਬਿਟ ਕਾਰਡ ਦੀ ਆਪਸ਼ਨ ਵੀ ਇੱਥੇ ਮਿਲ ਜਾਏਗੀ, ਯੂ ਪੀ ਆਈ ਦੀ ਆਪਸ਼ਨ ਵੀ ਮਿਲ ਜਾਏਗੀ। ਪਰ ਇਸ ਤੋਂ ਇਲਾਵਾ ਤੁਸੀਂ ਪਰਚੇਜ ਤਾਂ ਹੀ ਕਰਨਾ, ਪਹਿਲਾਂ ਕੂਪਨ ਯੂਜ਼ ਕਰਨਾ। ਪਹਿਲੇ ਤੀਹ ਸਟੂਡੈਂਟਾਂ ਨੂੰ ਆਫਰ ਹੈਗਾ ਇਹ, ਉਸ ਤੋਂ ਬਾਅਦ ਕੂਪਨ ਜਿਹੜੇ ਲਿਮਟਿਡ ਹੀ ਕੂਪਨ ਆ, ਓਨਲੀ ਤੀਹ ਕੂਪਨ ਹੀ ਪਾਏ ਗਏ ਆ। ਇੱਕੀ ਤਰੀਕ ਤੱਕ ਇਹ ਆਫਰ ਦਿੱਤਾ ਗਿਆ, ਸਿਰਫ ਦੋ ਦਿਨ ਆਫਰ ਤੈਨੂੰ ਦਿੱਤਾ ਗਿਆ, ਠੀਕ ਹੈ। ਜ਼ਿਆਦਾ ਜਾਣਕਾਰੀ ਆਪਣਾ ਨੰਬਰ ਉੱਪਰ ਤੁਹਾਨੂੰ ਦਿਖ ਰਿਹਾ। ਤੇ ਫ੍ਰੀ ਵੀਡੀਓ ਤੁਸੀਂ ਕਿਵੇਂ ਦੇਖ ਸਕਦੇ ਹੋ? ਫ੍ਰੀ ਵੀਡੀਓ ਦੇਖਣ ਲਈ ਹੁਣੇ ਹੀ ਚੈਨਲ ਦੇ ਹੋਮ ਪੇਜ ਤੇ ਜਾਓ। ਹੋਮ ਪੇਜ ਤੇ ਜਾਓਗੇ, ਉੱਪਰ ਪਲੇਲਿਸਟ ਤੇ ਕਲਿੱਕ ਕਰੋਗੇ। ਪਲੇਲਿਸਟ ਕਲਿੱਕ ਕਰਨ ਤੋਂ ਬਾਅਦ ਤੁਹਾਨੂੰ ਇਸ ਤਰ੍ਹਾਂ ਦੀ ਜਿਹੜੀ ਪਲੇਲਿਸਟ ਸ਼ੋ ਹੋਏਗੀ, ਤੁਹਾਨੂੰ ਇੱਥੇ ਦਿਖਣਗੀਆਂ ਕਿ ਆਪਣਾ ਜਿਹੜਾ ਟੌਪਿਕ ਸਟਾਰਟ ਹੋ ਚੁੱਕਿਆ ਭਾਸ਼ਾ ਉਪਭਾਸ਼ਾ ਤੇ ਸਿਰਫ ਆਪਣੇ ਸੱਤ ਲੈਕਚਰ ਬਣੇ ਆ, ਪਹਿਲੇ ਟੌਪਿਕ ਤੇ ਸੱਤ ਲੈਕਚਰ ਬਣੇ ਆ, ਬਿਲਕੁਲ ਫੁੱਲ ਡਿਟੇਲ 'ਚ ਆਪਾਂ ਕਰਵਾ ਰਹੇ ਹਾਂ, ਇੱਕ ਵੀ ਚੀਜ਼ ਨਹੀਂ ਬਚੂਗੀ। ਤਾਂ ਇਹ ਫ੍ਰੀ ਵੀਡੀਓ ਡੇਲੀ ਇਹਨਾਂ ਦੇ ਲਿੰਕ ਲੈਣ ਲਈ ਤੁਸੀਂ ਉੱਪਰ ਦਿੱਤੇ ਨੰਬਰ ਤੇ ਆਪਣਾ ਮੈਸੇਜ ਕਰਨਾ, ਉਨਾਹਠ ਚੁਰਾਨਵੇਂ E T T ਲਿਖ ਕੇ, ਆਪਣਾ ਨਾਮ ਲਿਖ ਕੇ, ਸਬਜੈਕਟ ਲਿਖ ਕੇ ਤੇ ਆਪਣਾ ਐਡਰੈਸ ਲਿਖ ਕੇ ਮੈਸੇਜ ਕਰ ਦਿਓ। ਤੁਹਾਨੂੰ ਡੇਲੀ ਫ੍ਰੀ ਦੇ ਵਿੱਚ ਵੀ ਜਿਹੜੇ YouTube ਤੇ ਜਿਹੜੀ ਕਲਾਸਾਂ ਚੱਲਦੀਆਂ ਉਹਨਾਂ ਦੇ ਲਿੰਕ ਤੁਹਾਨੂੰ WhatsApp ਤੇ ਆਉਂਦੇ ਰਹਿਣਗੇ, ਤੁਹਾਨੂੰ ਫ੍ਰੀ WhatsApp group 'ਚ ਐਡ ਕਰ ਲਿਆ ਜਾਏਗਾ। ਇਸ ਤੋਂ ਇਲਾਵਾ ਤੁਸੀਂ ਆਪਣੇ Telegram channel ਨਾਲ ਵੀ ਜੁੜ ਸਕਦੇ ਹੋ। ਅਗਰ ਜੇਕਰ ਤੁਸੀਂ ਸਾਰਾ ਕੰਟੈਂਟ ਇੱਕ ਜਗ੍ਹਾ ਤੇ ਚਾਹੁੰਦੇ ਹੋ, ਬਹੁਤ ਜਲਦੀ ਸਾਰਾ syllabus ਨਿਬੇੜਨਾ ਚਾਹੁੰਦੇ ਹੋ, ਤਾਂ ਤੁਸੀਂ ਆਪਣੇ ਪੇਡ ਕੋਰਸ ਦੀ ਜਿਹੜੀ ਪਿੱਛੇ ਤੁਹਾਨੂੰ ਸਾਰੀ ਜਾਣਕਾਰੀ ਦਿੱਤੀ ਹੈ ਉਹਨੂੰ ਫੋਲੋ ਕਰ ਸਕਦੇ ਹੋ। ਤੇ ਕੰਟੈਂਟ ਰੀਡ ਵੀ ਤੁਹਾਨੂੰ ਉੱਥੇ ਮਿਲੇਗਾ ਤੇ ਕੰਟੈਂਟ ਦੀ ਤੁਹਾਨੂੰ ਵੀਡੀਓ ਲੈਕਚਰ ਵੀ ਮਿਲਣਗੇ, ਤੁਹਾਨੂੰ ਉੱਥੇ ਐਮਸੀਕਿਊ ਵੀ ਮਿਲਣਗੇ, ਹਰ ਇੱਕ ਚੀਜ਼ ਤੁਹਾਨੂੰ ਇੱਕ ਜਗ੍ਹਾ ਤੇ ਹੀ ਪ੍ਰੋਵਾਈਡ ਹੋ ਜਾਏਗੀ। ਤੇ ਇਸ ਤਰ੍ਹਾਂ YouTube ਦੀ ਆਪਣੀਆਂ ਕੰਟੀਨਿਊ ਕਲਾਸਾਂ ਜਿਹੜੀਆਂ ਫ੍ਰੀ ਵਾਲੀਆਂ ਐਮਸੀਕਿਊ ਰਾਹੀਂ ਚੱਲਦੀਆਂ ਜਾਣਗੀਆਂ ਤੇ ਇਹਨਾਂ ਨੂੰ ਵੀ ਤੁਸੀਂ ਫੋਲੋ ਕਰ ਸਕਦੇ ਹੋ। ਇਹ ਤੁਹਾਡੇ ਲਈ ਅਲਟਰਨੇਟਿਵ ਮੈਥਡ ਹੈਗਾ। ਸੋ ਧੰਨਵਾਦ, ਜਾਣਕਾਰੀ ਵਧੀਆ ਲੱਗੀ ਲਾਈਕ, ਸ਼ੇਅਰ, ਕਮੈਂਟ ਕਰਨਾ। ਮਿਲਾਂਗੇ ਕਿਸੇ ਹੋਰ ਵੀਡੀਓ ਦੇ ਵਿੱਚ।